ਭਰ ਦੇ ਵਿੱਚ ਜ਼ਿਆਦਾਤਰ ਬਿਲਡਿੰਗ ਟੈਕਸ ਅਤੇ ਪ੍ਰਾਪਰਟੀ ਟੈਕਸਾਂ ਦੇ ਵਿੱਚ ਵੱਡੇ ਪੱਧਰ ਤੇ ਚੋਰੀ ਕੀਤੀ ਜਾ ਰਹੀ ਹੈ, ਪਰ ਕਈ ਨਗਰ ਕੌਂਸਲਾਂ ਅਤੇ ਕਾਰਪੋਰੇਸ਼ਨਾਂ ਦੇ ਵੱਲੋਂ ਪਾਰਦਰਸ਼ੀ ਢੰਗ ਦੇ ਨਾਲ ਪ੍ਰਾਪਰਟੀ ਟੈਕਸ ਇਕੱਠਾ ਕੀਤਾ ਜਾ ਰਿਹਾ ਹੈ, ਜਿਸ ਦੇ ਤਹਿਤ ਨਾਭਾ ਆਪ ਪਾਰਟੀ ਦੀ ਨਗਰ ਕੌਂਸਲ ਨੇ ਰਿਕਾਰਡ ਤੋੜ ਪ੍ਰਾਪਰਟੀ ਟੈਕਸ ਇਕੱਠਾ ਕੀਤਾ, ਪਿਛਲੇ 72 ਸਾਲਾਂ ਦਾ ਰਿਕਾਰਡ ਵੀ ਤੋੜ ਦਿੱਤਾ। ਸੋ ਨਾਭਾ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਨੇ ਨਗਰ ਕੌਂਸਲ ਦੇ ਅਧਿਕਾਰੀਆਂ ਦਾ ਸਨਮਾਨ ਵੀ ਕੀਤਾ, ਉੱਥੇ ਹੀ ਸ਼ਹਿਰ ਨਿਵਾਸੀਆਂ ਨੂੰ ਵਧਾਈ ਦਿੱਤੀ। ਉਹਨਾਂ ਕਿਹਾ ਕਿ ਇਸ ਵਾਰ ਬਿਲਡਿੰਗ ਟੈਕਸ ਦੇ ਵਿੱਚ ਰਿਕਾਰਡ ਤੋੜ ਵਾਧਾ ਹੋਇਆ ਅਤੇ ਨਗਰ ਕੌਂਸਲ ਨੇ 1 ਕਰੋੜ 75 ਲੱਖ ਰੁਪਏ ਇਕੱਠਾ ਕੀਤਾ ਹੈ। congress ਸਰਕਾਰ ਵੇਲੇ 24 ਲੱਖ ਹੀ ਰਾਸ਼ੀ ਇਕੱਠੀ ਕੀਤੀ ਗਈ ਸੀ। ਦੂਜੇ ਪਾਸੇ ਪ੍ਰਾਪਰਟੀ ਟੈਕਸ ਦੇ ਵਿੱਚ 1 ਕਰੋੜ 10 ਲੱਖ ਰੁਪਏ ਦੀ ਰਾਸ਼ੀ ਵੀ ਇਕੱਠੀ ਕੀਤੀ ਗਈ ਹੈ, ਜਦੋਂ ਕੋਈ congress ਸਰਕਾਰ ਵੇਲੇ 96 ਲੱਖ ਹੀ ਇਕੱਠਾ ਕੀਤਾ ਗਿਆ ਸੀ। ਉਹਨਾਂ ਕਿਹਾ ਕਿ aam admi party ਦੀ ਸਰਕਾਰ ਵੇਲੇ ਹੀ ਇੰਨਾ ਪ੍ਰਾਪਰਟੀ ਟੈਕਸ ਅਤੇ ਬਿਲਡਿੰਗ ਟੈਕਸ ਇਕੱਠਾ ਕੀਤਾ ਗਿਆ। ਉਹਨਾਂ ਨੇ ਨਾਭਾ ਨਿਵਾਸੀਆਂ ਤੇ ਨਗਰ ਕੌਂਸਲ ਦੇ ਕਰਮਚਾਰੀਆਂ ਨੂੰ ਵਧਾਈ ਦਿੱਤੀ ਹੈ।
ਇਹਦੇ ਵਿੱਚ ਆਪਣਾ ਜਦੋਂ ਬਿਲਡਿੰਗ ਬਣਾਉਂਦੇ ਕੋਈ ਵੀ, ਜਿਹਨੂੰ ਬਿਲਡਿੰਗ ਬਣਾਉਣ ਵਾਸਤੇ ਨਕਸ਼ਾ ਪਾਸ ਕਰਾਉਣਾ ਹੁੰਦਾ, ਉਹਦੇ ਵਿੱਚ 2017-18 ਦੇ ਵਿੱਚ 23 ਲੱਖ ਰੁਪਈਆ ਜਿਹੜਾ ਜੀ ਉਹ ਇਕੱਠਾ ਹੋਇਆ ਸੀਗਾ। 18-19 ਦੇ ਵਿੱਚ 26 ਲੱਖ ਰੁਪਇਆ ਇਕੱਠਾ ਹੋਇਆ ਸੀਗਾ। 19-20 ਦੇ ਵਿੱਚ 27 ਲੱਖ ਰੁਪਇਆ ਇਕੱਠਾ ਹੋਇਆ ਸੀਗਾ। 20-21 ਦੇ ਵਿੱਚ 22 ਲੱਖ ਇਕੱਠਾ ਹੋਇਆ ਸੀਗਾ ਔਰ 21-22 ਦੇ ਵਿੱਚ 24 ਲੱਖ ਰੁਪਇਆ ਇਕੱਠਾ ਹੋਇਆ ਸੀਗਾ। ਇਹ ਹੈਗਾ ਜੀ congress ਦੇ ਟਾਈਮ ਦਾ। ਜਿਵੇਂ aam admi party ਸਰਕਾਰ ਬਣੀ, ਭਗਵੰਤ ਮਾਨ ਸਾਹਿਬ ਮੁੱਖ ਮੰਤਰੀ ਬਣੇ ਤੇ ਸੰਗਤ ਨੇ ਮੈਨੂੰ ਐਮਐਲਏ ਚੁਣਿਆ ਔਰ ਮੈਡਮ ਸੁਜਾਤਾ ਚਾਵਲਾ ਜੀ aam admi party ਵੱਲੋਂ ਪ੍ਰਧਾਨ ਬਣੇ ਨਗਰ ਕੌਂਸਲ ਦੇ। 2022-23 ਦੇ ਵਿੱਚ ਇਹ ਜਿਹੜਾ ਜੀ 54 ਲੱਖ ਦੇ ਆਸ-ਪਾਸ ਹੋ ਗਿਆ ਜੀ। 54 ਲੱਖ ਪਹਿਲੇ ਸਾਲ ਹੀ 54 ਲੱਖ ਹੋ ਗਿਆ ਤੇ 23-24 ਦੇ ਵਿੱਚ ਇਹ 78 ਲੱਖ ਰੁਪਈਆ ਹੋ ਗਿਆ ਜੀ ਵੱਧ ਕੇ। ਤੇ ਹੁਣ 24-25, ਜਿਹਦੇ ਕਿ ਅਜੇ 3-4 ਮਹੀਨੇ ਬਾਕੀ ਨੇ, ਇਹਦੇ ਵਿੱਚ 1 ਕਰੋੜ 75 ਲੱਖ ਦੇ ਲਗਭਗ ਹੋ ਚੁੱਕਿਆ, ਹਜੇ 4-5 ਮਹੀਨੇ ਬਾਕੀ ਨੇ। ਤੇ ਬਹੁਤ ਵੱਡਾ ਇੱਕ ਅੰਕੜਾ ਹੈ ਜਿਹੜਾ ਮੈਂ ਮੰਤਰੀ ਸਾਹਿਬ ਨਾਲ ਵੀ ਮੀਟਿੰਗ ਹੋਈ ਸੀ, ਉੱਥੇ ਵੀ ਦੱਸਿਆ ਸੀਗਾ, ਸਾਰੇ ਅਫਸਰ ਸਾਹਿਬਾਨ ਬੈਠੇ ਚੰਡੀਗੜ੍ਹ। ਤੇ ਇਹ ਬਹੁਤ ਵੱਡਾ ਅੰਕੜਾ ਹੈ ਜੀ। ਇਹ ਇੱਕ ਪਾਰਦਰਸ਼ਤਾ ਨਾਲ ਕੰਮ ਕਰਨਾ, ਹਾਲੇ ਵੀ ਬਹੁਤ ਸਾਰੀਆਂ ਕਮੀਆਂ ਪੇਸ਼ੀਆਂ ਨੇ, ਕਈ ਜਗ੍ਹਾ ਚੋਰ ਮੋਰੀ ਥਾਣੀ ਕੋਈ ਮਿਲ ਮਿਲਾ ਕੇ ਕਿਤੇ ਸਾਡੇ ਕੋਲ ਰਿਪੋਰਟ ਆਉਂਦੀ ਹੈ, ਅਸੀਂ ਉਹਨੂੰ ਠੀਕ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਅਸੀਂ ਚਾਹੁੰਦੇ ਹਾਂ ਕਿ ਪ੍ਰੋਪਰ ਵੇ ਨਾਲ ਕੰਮ ਹੋਵੇ, ਸਾਰਾ ਕੰਮ ਜਿਹੜਾ ਸ਼ਹਿਰ ਦਾ ਪ੍ਰੋਪਰ ਤਰੀਕੇ ਨਾਲ ਹੋਵੇ। ਸੋ ਇਹ ਬਹੁਤ ਵੱਡਾ ਅੰਕੜਾ ਜਿਹੜਾ ਜੀ, ਨਗਰ ਕੌਂਸਲ ਦੀ ਇਨਕਮ ਇਹਦੇ ਨਾਲ ਵਧੀ ਹੈ ਔਰ ਜਿੰਨੇ ਵੀ ਕੰਮ ਨੇ ਨਗਰ ਕੌਂਸਲ ਨਾਭਾ ਦੀ ਹੱਦ ਦੇ ਵਿੱਚ, ਜਿੰਨੇ ਵਾਰਡਾਂ ਦੇ ਅਲੱਗ-ਅਲੱਗ ਕੰਮ ਨੇ, ਸਾਰੇ ਅੱਛੇ ਤਰੀਕੇ ਨਾਲ ਉਹ ਹੋਣਗੇ ਇਸ ਪੈਸੇ ਦੇ ਨਾਲ। ਪ੍ਰਾਪਰਟੀ ਟੈਕਸ ਦੇ ਵਿੱਚ ਵੀ ਪਿਛਲੇ ਸਾਲ ਅਸੀਂ ਆਬਾਦੀ ਦੇ ਹਿਸਾਬ ਨਾਲ ਹੁੰਦਾ ਜੀ, ਨਾਭਾ ਨੰਬਰ 1 ਸੀਗਾ ਪੰਜਾਬ ਦੇ ਵਿੱਚੋਂ, ਤੇ ਪ੍ਰਾਪਰਟੀ ਟੈਕਸ ਦੇ ਵਿੱਚ ਵੀ ਬਹੁਤ ਵੱਡਾ ਉਛਾਲ ਜਿਹੜਾ ਜੀ ਆਇਆ। 2017 ਤੋਂ ਲੈ ਕੇ 22 ਤੱਕ ਤਕਰੀਬਨ ਤਕਰੀਬਨ 76 ਲੱਖ ਤੋਂ 96 ਲੱਖ ਦੇ ਵਿੱਚ ਰਿਹਾ congress ਦੇ ਟਾਈਮ। ਤੇ ਜਦੋਂ ਦੀ aam admi party ਬਣੀ ਹੈ 2022 ਤੋਂ ਲੈ ਕੇ 24 ਤੱਕ, ਹੁਣ ਤੱਕ ਦਾ 2022-23 ਦੇ ਵਿੱਚ 2 ਕਰੋੜ 8 ਲੱਖ ਰੁਪਏ ਹੋ ਗਿਆ ਜੀ, ਯਾਨੀ ਕਿ 96 ਲੱਖ ਰੁਪਏ ਤੋਂ ਵੱਧ ਕੇ 2 ਕਰੋੜ 8 ਲੱਖ ਹੋ ਗਿਆ। 2022-23 ਦੇ ਵਿੱਚ 1 ਕਰੋੜ 83 ਲੱਖ ਰੁਪਏ ਹੋ ਗਿਆ, ਜਿਹੜਾ ਪਿਛਲੇ ਸਾਲ ਸੀ ਜਦੋਂ ਨੰਬਰ 1 ਆਇਆ। ਤੇ ਹੁਣ ਹਲੇ ਕੁਝ ਮਹੀਨੇ ਬਾਕੀ ਵੀ ਨੇ 24।
ਸਾਹਿਬ ਦਾ ਜਿਹੜੇ ਕਿ ਅੱਜ ਮੀਟਿੰਗ ਵਿੱਚ ਪਹੁੰਚੇ ਨੇ ਤੇ ਅੱਜ ਜੋ ਮੀਟਿੰਗ ਹੈ ਇਸ ਰਿਗਾਰਡਿੰਗ ਰੱਖੀ ਗਈ ਹੈ ਕਿ ਜੋ ਨਕਸ਼ੇ ਸਾਨੇ ਪਾਸ ਕੀਤੇ ਨੇ ਤੇ ਉਹਦਾ ਕਿੰਨਾ ਟੈਕਸ ਹੋਇਆ ਤੇ ਜੋ ਪ੍ਰਾਪਰਟੀ ਟੈਕਸ ਹੈ ਤੇ ਉਹਦੇ ਵਿੱਚ ਕਿੰਨਾ ਸਾਡੀ ਕਮੇਟੀ ਨੇ ਟੈਕਸ ਇਕੱਠਾ ਕੀਤਾ ਹੈ।
ਤੇ ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ 2000 ਜਿਹੜਾ ਨਕਸ਼ਿਆਂ ਦੀ ਫੀਸ ਹੈ, ਉਹ ਹੈ 2021 ਤੋਂ ਲੈ ਕੇ 2022 ਤੱਕ ਲਗਭਗ congress ਦੀ ਸਰਕਾਰ ਦੇ ਵਿੱਚ 24 ਲੱਖ ਹੁੰਦਾ ਸੀ, ਜੋ ਕਿ ਹੁਣ 2024 ਤੋਂ 25 ਦੇ ਵਿੱਚ ਵੱਧ ਕੇ 1 ਕਰੋੜ 75 ਲੱਖ ਦੇ ਲਗਭਗ ਹੋ ਗਿਆ। ਤੇ ਇਹ ਬਹੁਤ ਵੱਡੀ ਉਪਲਬਧੀ ਹੈ ਸਾਡੀ aam admi party ਦੀ। ਤੇ ਜਿਹੜਾ ਪ੍ਰੋਪਰਟੀ ਟੈਕਸ ਹੈ, ਉਹ congress ਦੀ ਸਰਕਾਰ ਦੇ ਵਿੱਚ 2021 ਤੋਂ 22 ਦੇ ਵਿੱਚ ਸੀਗਾ 96 ਲੱਖ ਦੇ ਲਗਭਗ, ਤੇ ਉਸ ਤੋਂ ਬਾਅਦ 22-23 ਦੇ ਵਿੱਚ ਰਿਹਾ 2 ਕਰੋੜ 8 ਲੱਖ, ਤੇ 23-24 ਦੇ ਵਿੱਚ 1 ਕਰੋੜ 87 ਲੱਖ ਦੇ ਲਗਭਗ ਹੋ ਗਿਆ, ਤੇ ਹੁਣ 2024 ਤੋਂ 25 ਦੇ ਵਿੱਚ 1 ਕਰੋੜ 10 ਲੱਖ ਦੇ ਲਗਭਗ ਹੈ। ਤੇ ਮਾਰਚ ਵਿੱਚ ਜਿਵੇਂ ਕਲੋਜ਼ਿੰਗ ਹੁੰਦੀ ਹੈ, ਹਲੇ ਬਹੁਤ ਮਹੀਨੇ ਬਾਕੀ ਨੇ, 4-5 ਮਹੀਨੇ ਬਾਕੀ ਨੇ, ਤੇ ਉਹਦੇ ਵਿੱਚ ਇਹ ਸਾਡੀਆਂ ਉਪਲਬਧੀਆਂ ਨੇ ਜਿਹੜੀਆਂ ਕਿ ਬਹੁਤ ਵੱਡੀਆਂ ਨੇ। ਤੇ ਇਹਦੇ ਵਿੱਚ ਮੈਂ ਸਾਡੇ ਸਾਰੇ ਸਟਾਫ ਦਾ, ਕਮੇਟੀ ਦੇ ਸਟਾਫ ਦਾ, ਸਾਰੇ MC ਸਾਹਿਬਾਨ ਦਾ, AME ਸਾਹਿਬ ਦਾ, JE ਸਾਹਿਬ ਦਾ ਬਹੁਤ ਹੀ ਵੱਡਾ ਹੱਥ ਹੈ, ਬਹੁਤ ਹੀ ਵੱਡਾ ਸਟਰਗਲ ਹੈ ਉਹਨਾਂ ਦਾ, ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ, ਉਹਨਾਂ ਦੀ ਮਿਹਨਤ ਨੂੰ ਸਰਾਹਨਾ।